ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼। ਅਕਤੂਬਰ ਵਿੱਚ ਯੂਐਸ ਇਮੀਗ੍ਰੇਸ਼ਨ ਤੇ ਕਸਟਮ ਐਨਫੋਰਸਮੈਂਟ ਨੇ ਭਾਰਤ ਵਿੱਚ ਦੇਸ਼ ਨਿਕਾਲੇ ਦੇ ਵਧਦੇ ਰੁਝਾਨ ਨੂੰ ਦਰਸਾਉਂਦੇ ਹੋਏ ਭਾਰਤੀ ਨਾਗਰਿਕਾਂ ਨੂੰ ਘਰ ਵਾਪਸ ਲੈ ਕੇ ਚਾਰਟਰਡ ਫਲਾਈਟ ਭੇਜੀ। ਇਹ ਕੋਈ ਆਮ ਉਡਾਨ ਨਹੀਂ ਸੀ। ਇਹ ਇਸ ਸਾਲ ਕੀਤੀ ਗਈ ਵੱਡੇ ਪੈਮਾਨੇ ਤੇ ਹਟਾਉਣ ਵਾਲੀ ਉਡਾਨਾਂ ਵਿੱਚੋਂ ਇੱਕ ਸੀ ਤੇ ਹਰ ਇੱਕ ਆਮ ਤੌਰ ਤੇ 100 ਤੋਂ ਵੱਧ ਯਾਤਰੀਆਂ ਲੈ ਕੇ ਜਾਂਦੀ ਸੀ। ਉਡਾਨ ਭਾਰਤੀ ਪ੍ਰਵਾਸੀਆਂ ਦੇ ਸਮੂਹ ਨੂੰ ਵਾਪਸ ਕਰ ਰਹੀ ਹੈ ਤੇ ਜਿਨ੍ਹਾਂ ਨੇ ਅਮਰੀਕਾ ਵਿੱਚ ਰਹਿਣ ਲਈ ਕਾਨੂੰਨੀ ਆਧਾਰ ਸਥਾਪਿਤ ਨਹੀਂ ਕੀਤੇ। ਅਮਰੀਕੀ ਅਧਿਕਾਰੀਆਂ ਦੇ ਅਨੁਸਾਰ ਬਾਲਗ ਪੁਰਸ਼ ਅਤੇ ਔਰਤਾਂ ਨੂੰ ਲੈ ਕੇ ਜਾਣ ਵਾਲੀ ਇਹ ਉਡਾਨ ਪੰਜਾਬ ਲਈ ਰਵਾਨਾ ਕੀਤਾ ਗਿਆ। ਬਹੁਤ ਸਾਰੇ ਡਿਪੋਰਟੀਆਂ ਦੇ ਮੂਲ ਸਥਾਨ ਦੇ ਨੇੜੇ ਜੱਦੀ ਸ਼ਹਿਰਾਂ ਦਾ ਕੋਈ ਸਟੀਕ ਟੁੱਟਣ ਪ੍ਰਦਾਨ ਨਹੀਂ ਕੀਤਾ ਗਿਆ ਸੀ। US Department of Homeland Security ਦੇ ਸਹਾਇਕ ਸਕੱਤਰ ਰੋਇਸ ਬਰਨਸਟਾਈਨ ਨੇ ਮਰੇ ਨੇ ਦੱਸਿਆ ਕਿ ਸਤੰਬਰ ਵਿੱਚ ਖਤਮ ਹੋਏ ਯੂਐਸ ਵਿੱਤੀ ਸਾਲ 2024 ਵਿੱਚ 1000 ਤੋਂ ਵੱਧ ਭਾਰਤੀ ਨਾਗਰਿਕਾਂ ਨੂੰ ਚਾਰਟਰ ਤੇ ਵਪਾਰਕ ਉਡਾਨਾਂ ਦੁਆਰਾ ਵਾਪਸ ਭੇਜਿਆ ਗਿਆ ਸੀ। ਮਰੇ ਨੇ ਦੱਸਿਆ ਕਿ ਇਹ ਪਿਛਲੇ ਕੁਝ ਸਾਲਾਂ ਵਿੱਚ ਭਾਰਤੀ ਨਾਗਰਿਕਾਂ ਦੇ ਅਮਰੀਕਾ ਤੋਂ ਹਟਾਉਣ ਵਿੱਚ ਲਗਾਤਾਰ ਵਾਧੇ ਦਾ ਹਿੱਸਾ ਰਿਹਾ, ਜੋ ਕਿ ਪਿਛਲੇ ਕੁਝ ਸਾਲਾਂ ਵਿੱਚ ਭਾਰਤੀ ਨਾਗਰਿਕਾਂ ਨਾਲ ਮੁਲਾਕਾਤਾਂ ਵਿੱਚ ਆਮ ਨਾਲੋਂ ਵਧੇਰੇ ਮੇਲ ਖਾਂਦਾ ਹੈ। ਮਰੇ ਨੇ ਦੱਸਿਆ ਕਿ ਇੱਕ ਮੀਡੀਆ ਬਰੀਫਿੰਗ 'ਚ ਉਹਨਾਂ ਨੇ ਮੌਕੇ ਦਾ ਹਵਾਲਾ ਦਿੰਦੇ ਹੋਏ, ਜਿੱਥੇ ਗੈਰ ਨਾਗਰਿਕਾਂ ਨੂੰ ਮੈਕਸੀਕੋ ਜਾਂ ਕੈਨੇਡਾ ਨਾਲ ਦੇਸ਼ ਦੀਆਂ ਸਰਹੱਦਾਂ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਦੇ ਅਮਰੀਕੀ ਅਧਿਕਾਰੀਆਂ ਦੁਆਰਾ ਰੋਕਿਆ ਗਿਆ ਸੀ। ਜਿਵੇਂ ਕਿ ਅਮਰੀਕੀ ਭਾਰਤੀ ਨਾਗਰਿਕਾਂ ਦੀ ਵਾਪਸੀ ਨੂੰ ਵਧਾ ਰਿਹਾ ਹੈ, ਇਸ ਬਾਰੇ ਚਿੰਤਾਵਾਂ ਵੱਧ ਰਹੀਆਂ ਨੇ ਕਿ ਰਾਸ਼ਟਰਪਤੀ ਚੁਣੇ ਹੋਏ donald trump ਦੀ ਇਮੀਗ੍ਰੇਸ਼ਨ ਨੀਤੀਆਂ ਉਹਨਾਂ ਤੇ ਕਿਵੇਂ ਪ੍ਰਭਾਵ ਪਾਉਣਗੀਆਂ। ਟਰੰਪ ਪਹਿਲਾਂ ਹੀ ਇਤਿਹਾਸ ਵਿੱਚ ਪ੍ਰਵਾਸੀਆਂ ਦੇ ਸਭ ਤੋਂ ਵੱਡੇ ਦੇਸ਼ ਨਿਕਾਲੇ ਦਾ ਵਾਅਦਾ ਕਰ ਚੁੱਕੇ ਨੇ। ਅਕਤੂਬਰ 2020 ਤੋਂ US Custom and Border Protection ਦੇ ਅਧਿਕਾਰੀਆਂ ਨੇ ਉੱਤਰੀ ਅਤੇ ਦੱਖਣੀ ਜ਼ਮੀਨ ਸਰਹੱਦਾਂ ਨੂੰ ਅਣਅਧਿਕਾਰਿਤ ਕ੍ਰਾਸਿੰਗ ਲਈ ਕੋਸ਼ਿਸ਼ ਕਰਨ ਵਾਲੇ ਲਗਭਗ 1,70,000 ਭਾਰਤੀ ਪ੍ਰਵਾਸੀਆਂ ਨੂੰ ਹਿਰਾਸਤ ਵਿੱਚ ਲਿਆ। ਉੱਥੇ ਦੱਸ ਦਈਏ ਕਿ ਨਿਸਕੇਨਨ ਸੈਂਟਰ ਦੇ ਇਮੀਗ੍ਰੇਸ਼ਨ ਵਿਸ਼ਲੇਸ਼ਕ ਗਿਲ ਦੁਆਰਾ ਸੁਨੇਹਾ ਪੁਰੀ ਕਹਿੰਦੇ ਨੇ ਕਿ ਭਾਵੇਂ ਲਾਤੀਨੀ ਅਮਰੀਕਾ ਦੇ ਕੈਰੀਬੀਅਨ ਦੀ ਸੰਖਿਆ ਨਾਲੋਂ ਘੱਟ ਹੈ, ਭਾਰਤੀ ਨਾਗਰਿਕ ਪਿਛਲੇ 4 ਸਾਲਾਂ ਵਿੱਚ CBP ਦੁਆਰਾ ਸਾਹਮਣਾ ਕੀਤੇ ਗਏ ਪੱਛਮੀ ਗੋਲਾਕਾਰ ਦੇ ਬਾਹਰਲੇ ਪ੍ਰਵਾਸੀਆਂ ਦਾ ਸਭ ਤੋਂ ਵੱਡਾ ਸਮੂਹ ਦੀ ਨੁਮਾਇੰਦਗੀ ਕਰਦੇ ਨੇ। ਵਾਸ਼ਿੰਗਟਨ ਆਧਾਰਿਤ ਥਿੰਕ ਟੈਂਕ ਅੰਕੜੇ ਤੇ ਨਜ਼ਰ ਮਾਰਦੇ ਹੋਏ ਮਿਸਟਰ ਗੁਆਰਾ ਨੇ ਤੇ ਪੂਰੀ ਨੇ ਗੈਰ ਕਾਨੂੰਨੀ ਸਰਹੱਦ ਪਾਰ ਕਰਨ ਦੀ ਕੋਸ਼ਿਸ਼ ਕਰਨ ਵਾਲੇ ਭਾਰਤੀਆਂ ਦੇ ਵਾਧੇ ਦੀ ਮਹੱਤਵਪੂਰਨ ਰੁਝਾਨ ਦੀ ਪਹਿਚਾਣ ਵੀ ਕੀਤੀ ਹੈ।
ਇੱਕ ਤਾਂ ਪ੍ਰਵਾਸੀ ਸਭ ਤੋਂ ਹੇਠਲੇ ਆਰਥਿਕ ਵਰਗ ਤੋਂ ਨਹੀਂ ਹਨ, ਪਰ ਉਹ ਅਮਰੀਕਾ ਲਈ ਸੈਲਾਨੀ ਜਾਂ ਵਿਦਿਆਰਥੀ ਵੀਜ਼ਾ ਸੁਰੱਖਿਅਤ ਨਹੀਂ ਕਰ ਸਕਦੇ, ਅਕਸਰ ਘੱਟ ਸਿੱਖਿਆ, ਅੰਗਰੇਜ਼ੀ ਦੀ ਮੁਹਾਰਤ ਕਾਰਨ। ਇਸ ਦੀ ਬਜਾਏ ਕਿ ਜਿੱਥੇ $1 ਲੱਖ ਤੱਕ ਦਾ ਖਰਚਾ ਲੈਣ ਵਾਲੇ ਏਜੰਸੀਆਂ ਤੇ ਨਿਰਭਰ ਕਰਦੇ ਨੇ, ਕਈ ਵਾਰ ਸਰਹੱਦੀ ਨਿਯੰਤਰਣ ਨੂੰ ਚਕਮਾ ਦੇਣ ਲਈ ਬਣਾਏ ਗਏ ਲੰਮੇ ਅਤੇ ਔਖੇ ਰੂਟਾਂ ਦੀ ਵਰਤੋਂ ਕਰਦੇ ਨੇ। ਇਸ ਨੂੰ ਬਰਦਾਸ਼ਤ ਕਰਨ ਲਈ ਬਹੁਤ ਸਾਰੇ ਖੇਤ ਵੇਚ ਦਿੰਦੇ ਨੇ, ਕਰਜ਼ਾ ਲੈਂਦੇ ਨੇ। ਹੈਰਾਨੀ ਦੀ ਗੱਲ ਇਹ ਹੈ ਕਿ 2024 ਵਿੱਚ US immigration ਅਦਾਲਤਾਂ ਦੇ ਅੰਕੜਿਆਂ ਤੋਂ ਪਤਾ ਚੱਲਦਾ ਕਿ ਜ਼ਿਆਦਾਤਰ ਭਾਰਤੀ ਪ੍ਰਵਾਸੀ ਪੁਰਸ਼, ਜਿਨ੍ਹਾਂ ਦੀ ਉਮਰ 18 ਤੋਂ 34 ਸਾਲ ਹੈ। ਦੂਜਾ, ਉੱਤਰੀ ਸਰਹੱਦ ਤੇ ਕੈਨੇਡਾ ਭਾਰਤੀਆਂ ਲਈ ਵਧੇਰੇ ਪਹੁੰਚਯੋਗ ਪ੍ਰਵੇਸ਼ ਪੁਆਇੰਟ ਬਣ ਗਿਆ, ਜਿੱਥੇ ਵਿਜ਼ਟਰ ਵੀਜ਼ਾ ਪ੍ਰੋਸੈਸਿੰਗ ਸਮਾਂ 76 ਦਿਨ ਦੀ ਹੈ, ਭਾਰਤ ਵਿੱਚ ਅਮਰੀਕੀ ਵੀਜ਼ਾ ਲਈ 1 ਸਾਲ ਤੱਕ ਦੇ ਮੁਕਾਬਲੇ। ਖੋਜਕਰਤਾਵਾਂ ਨੇ ਪਾਇਆ ਕਿ ਸਵਾਟਨ ਸੈਕਟਰ ਵਰਮੋਂਟ ਦੇ ਰਾਜਾਂ ਅਤੇ ਨਿਊਯਾਰਕ ਦੇ ਨਿਊ ਹੈਂਪਸ਼ਾਇਰ ਦੀਆਂ ਕਾਉਂਟੀਆਂ ਕਵਰ ਕਰਦਾ ਤੇ ਇਸ ਸਾਲ ਸ਼ੁਰੂ ਤੋਂ ਭਾਰਤੀ ਨਾਗਰਿਕਾਂ ਦੀ ਮੁੱਠਭੇੜ ਵਿੱਚ ਅਚਾਨਕ ਵਾਧਾ ਹੋਇਆ, ਜੋ ਜੂਨ ਵਿੱਚ 2715 ਦੇ ਸਿਖਰ ਤੇ। ਇਸ ਤੋਂ ਪਹਿਲਾਂ ਬਹੁਤ ਅਨਿਯਮਿਤ ਭਾਰਤੀ ਪ੍ਰਵਾਸੀ ਮੈਕਸੀਕੋ ਦੇ ਨਾਲ ਵਿਅਸਤ ਦੱਖਣੀ ਸਰਹੱਦਾਂ ਰਾਹੀਂ ਐਲ ਸੈਲਵਾਡੋਰ ਜਾਂ ਫਿਰ ਨਿਊਯਾਰਕ ਰਾਹੀਂ ਅਮਰੀਕਾ ਵਿੱਚ ਦਾਖਲ ਹੋਏ। ਦੋਵੇਂ ਪ੍ਰਵਾਸਾਂ ਦੀ ਸਹੂਲਤ ਪਿਛਲੇ ਸਾਲ ਤੱਕ ਭਾਰਤੀ ਨਾਗਰਿਕ ਜਿੱਥੇ ਇਸ ਚੀਜ਼ ਦਾ ਆਨੰਦ ਲੈ ਰਹੇ ਨੇ। ਅਮਰੀਕਾ ਕੈਨੇਡਾ ਦੀ ਸਰਹੱਦ ਅਮਰੀਕਾ ਮੈਕਸੀਕੋ ਸਰਹੱਦ ਨਾਲੋਂ ਲੰਮੀ ਅਤੇ ਘੱਟ ਸੁਰੱਖਿਆ ਵਾਲੀ ਹੈ, ਜਦੋਂ ਕਿ ਆਮ ਜ਼ਰੂਰੀ ਤੌਰ ਤੇ ਸੁਰੱਖਿਅਤ ਨਹੀਂ ਹੈ। ਅਪਰਾਧਕ ਸਮੂਹਾਂ ਦੀ ਉੱਥੋਂ ਹੀ ਮੌਜੂਦਗੀ ਨਹੀਂ ਹੁੰਦੀ ਜਿੰਨਾ ਉਹ ਦੱਖਣੀ ਅਤੇ ਮੱਧ ਅਮਰੀਕਾ ਦੇ ਰਸਤੇ ਕਰਦੇ ਨੇ, ਗੁਆਰਾ ਨੇ ਇਸ ਗੱਲ ਨੂੰ ਕਲੀਅਰ ਕੀਤਾ। ਤੀਸਰਾ ਬਹੁਤ ਪ੍ਰਵਾਸ ਸਿੱਖ ਪ੍ਰਭਾਵਸ਼ਾਲੀ ਭਾਰਤੀ ਰਾਜ ਪੰਜਾਬ ਅਤੇ ਗੁਆਂਢੀ ਰਾਜ ਹਰਿਆਣੇ ਤੋਂ ਹੋਇਆ ਜਾਪਦਾ, ਜਿਸ ਦੇ ਰਵਾਇਤੀ ਤੌਰ ਤੇ ਲੋਕਾਂ ਨੂੰ ਵਿਦੇਸ਼ਾਂ ਵਿੱਚ ਪ੍ਰਵਾਸ ਕਰਦੇ ਹੋਏ ਦੇਖਿਆ। ਦੂਜਾ ਮੂਲ ਸਰੋਤ ਗੁਜਰਾਤ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਗ੍ਰਹਿ ਰਾਜ ਹੈ। ਪੰਜਾਬ, ਜੋ ਕਿ ਅਨਿਯਮਿਤ ਭਾਰਤੀ ਪ੍ਰਵਾਸੀਆਂ ਦਾ ਇੱਕ ਵੱਡਾ ਹਿੱਸਾ, ਆਰਥਿਕ ਤੰਗੀਆਂ ਦਾ ਸਾਹਮਣਾ ਕਰ ਰਿਹਾ, ਜਿਸ ਵਿੱਚ ਬੇਰੁਜ਼ਗਾਰੀ, ਕਿਸਾਨ ਸੰਕਟ, ਨਸ਼ਿਆਂ ਦੇ ਵਧ ਰਹੇ ਦੇ ਸੰਕਟ ਨੂੰ ਲੈ ਕੇ ਹੈ। ਪੰਜਾਬੀਆਂ ਦੀ ਪ੍ਰਵਾਸ ਵੀ ਲੰਮੇ ਸਮੇਂ ਤੋਂ ਆਮ ਰਿਹਾ। ਪੇਂਡੂ ਨੌਜਵਾਨ ਅਜੇ ਵੀ ਵਿਦੇਸ਼ ਜਾਣ ਲਈ ਬਹੁਤ ਉਤਸੁਕ ਨੇ। ਨਵਜੋਤ ਕੌਰ, ਗਗਨਪ੍ਰੀਤ ਕੌਰ, ਲਵਜੀਤ ਕੌਰ ਦੁਆਰਾ ਪੰਜਾਬ ਵਿੱਚ 120 ਉੱਤਰਦਾਤਾਵਾਂ ਨਾਲ ਇੱਕ ਅਧਿਐਨ ਕੀਤਾ ਅਤੇ ਪਾਇਆ ਕਿ 56% 18 ਤੋਂ 28 ਸਾਲ ਤੱਕ ਦੇ ਉਮਰ ਦੇ ਵਿਚਕਾਰ ਅਕਸਰ ਸੈਕੰਡਰੀ ਸਿੱਖਿਆ ਤੋਂ ਬਾਅਦ ਪ੍ਰਵਾਸ ਕਰਦੇ ਨੇ ਤੇ ਕਈ ਗੈਰ ਸੰਸਥਾਨਕ ਕਰਜ਼ਿਆਂ ਅਤੇ ਆਪਣੇ ਕਦਮ ਦੇ ਵੱਡੇ ਫੰਡ ਚੱਕ ਕੇ ਆਪਣੇ ਪਰਿਵਾਰਾਂ ਨੂੰ ਬਾਹਰ ਭੇਜਦੇ ਨੇ।
ਫਿਰ ਵੱਖਵਾਦੀ ਖਾਲਿਸਤਾਨੀ ਲਹਿਰ ਨੂੰ ਲੈ ਕੇ ਤਣਾਅ ਵੱਧ ਗਿਆ, ਜੋ ਕਿ ਸਿੱਖਾਂ ਲਈ ਇੱਕ ਆਜ਼ਾਦ ਹੋਮਲੈਂਡ ਦੀ ਸਥਾਪਨਾ ਕਰਨਾ ਚਾਹੁੰਦਾ ਹੈ। ਇਸ ਨਾਲ ਭਾਰਤ ਵਿੱਚ ਕੁਝ ਸਿੱਖਾਂ ਦੇ ਅੰਦਰ ਅਧਿਕਾਰੀ ਸਿਆਸਤਦਾਨਾਂ ਦੁਆਰਾ ਗਲਤ ਤਰੀਕੇ ਨਾਲ ਨਿਸ਼ਾਨਾ ਬਣਾਏ ਜਾਣ ਦਾ ਡਰ ਪੈਦਾ ਹੋਇਆ। ਇਹ ਡਰ ਅੱਤਿਆਚਾਰ ਦਾਅਵਿਆਂ ਦੇ ਲਈ ਇੱਕ ਭਰੋਸੇਯੋਗ ਆਧਾਰ ਵੀ ਸੀ ਪ੍ਰਦਾਨ ਕਰਦਾ, ਜੋ ਹੁਣ ਸ਼ਰਨ ਲੈਣ ਦੀ ਇਜਾਜ਼ਤ ਦਿੰਦਾ ਹੈ, ਭਾਵੇਂ ਇਹ ਸੱਚ ਹੈ ਜਾਂ ਨਹੀਂ, ਇਹ ਗੱਲ ਵੀ ਪੂਰੀ ਨੇ ਕਲੀਅਰ ਕੀਤੀ। ਪੂਰੀ ਨੇ ਕਿਹਾ ਕਿ ਹਾਲ ਹੀ ਦੇ ਜੋ ਮੌਜੂਦਾ ਹਾਲਾਤ ਨੇ, ਇਹਨਾਂ ਨੂੰ ਦੇਖਦੇ ਹੋਏ ਕਿਤੇ ਨਾ ਕਿਤੇ ਲੱਗ ਰਿਹਾ ਕਿ ਅਮਰੀਕਾ ਵਿੱਚ ਹਰੇਕ ਵਿਅਕਤੀ ਸੈਟਲ ਹੋਣ ਦੇ ਵਿੱਚ ਬੜਾ ਮਾਣ ਮਹਿਸੂਸ ਕਰਦਾ ਕਿ ਅਸੀਂ ਉੱਥੇ ਸੈਟਲ ਹੋ ਜਾਵਾਂਗੇ। ਪਰ ਉੱਥੇ ਹੀ ਦੱਸ ਦਈਏ ਕਿ ਜਲਦੀ ਹੀ ਚੀਜ਼ਾਂ ਹੋਰ ਮੁਸ਼ਕਲ ਹੋਣ ਦੀ ਸੰਭਾਵਨਾ। ਅਨੁਭਵੀ ਇਮੀਗ੍ਰੇਸ਼ਨ ਅਧਿਕਾਰੀ ਟੌਮ ਹੋਮਨ ਨੇ ਜਨਵਰੀ ਵਿੱਚ ਟਰੰਪ ਦੇ ਉਦਘਾਟਨ ਤੋਂ ਬਾਅਦ ਦੇਸ਼ ਦੀ ਸਰਹੱਦਾਂ ਦੇ ਇੰਚਾਰਜ ਹੋਣਗੇ। ਉਹਨਾਂ ਨੇ ਕਿਹਾ ਕਿ ਕੈਨੇਡਾ ਦੇ ਨਾਲ ਉੱਤਰੀ ਸਰਹੱਦ ਇੱਕ ਤਰਜੀਹ, ਕਿਉਂਕਿ ਖੇਤਰ ਵਿੱਚ ਗੈਰ ਕਾਨੂੰਨੀ ਪ੍ਰਵਾਸ ਇੱਕ ਵੱਡਾ ਸੁਰੱਖਿਆ ਦਾ ਮੁੱਦਾ ਹੈ। ਅੱਗੇ ਕੀ ਹੁੰਦਾ ਅਸਪਸ਼ਟ ਹੈ, ਇਹ ਵੇਖਣਾ ਬਾਕੀ ਹੈ। ਕੈਨੇਡਾ ਆਪਣੀ ਸਰਹੱਦਾਂ ਤੋਂ ਅਮਰੀਕਾ ਵਿੱਚ ਪ੍ਰਵਾਸ ਕਰਨ ਵਾਲੇ ਲੋਕਾਂ ਨੂੰ ਰੋਕਣ ਲਈ ਅਜਿਹੀ ਨੀਤੀਆਂ ਲਾਗੂ ਕਰੇਗਾ ਜਾਂ ਨਹੀਂ। ਜੇਕਰ ਅਜਿਹਾ ਹੁੰਦਾ ਤਾਂ ਅਸੀਂ ਸਰਹੱਦ ਦੇ ਭਾਰਤੀ ਨਾਗਰਿਕਾਂ ਤੇ ਨਜ਼ਰਬੰਦੀ ਦੇ ਵਿੱਚ ਕਮੀ ਦੀ ਉਮੀਦ ਕਰ ਸਕਦੇ ਹਾਂ। ਜੇ ਜੋ ਵੀ ਹੋਵੇ, ਹਜ਼ਾਰਾਂ ਹਤਾਸ਼ ਭਾਰਤੀ ਸੰਯੁਕਤ ਰਾਜ ਵਿੱਚ ਬਿਹਤਰ ਜ਼ਿੰਦਗੀ ਦੀ ਭਾਲ ਲਈ ਸੁਪਨੇ ਫਿੱਕੇ ਪੈਣ ਦੀ ਸੰਭਾਵਨਾ ਨਹੀਂ ਹੈ, ਭਾਵੇਂ ਅੱਗੇ ਸੜਕ ਹੋਰ ਵੀ ਕਿਉਂ ਨਾ ਖਤਰਨਾਕ ਹੋ ਜਾਵੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।